ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੇ ਬਲੌਗ 'ਚ। ਹਾਂ ਮਹਿੰਦਰ ਬਾਈ, ਕਿੱਧਰ ਦੀ ਤਿਆਰੀ ਹੈ?
ਸਤਿ ਸ਼੍ਰੀ ਅਕਾਲ ਜੀ। ਬਾਈ ਆਪਾਂ ਚੱਲੇ ਅੱਜ ਲੁਧਿਆਣੇ ਵਾਲੇ ਮੇਲੇ ਪਰ, ਜਿਹੜਾ ਪੋਟੈਟੋ ਗਰੁੱਪ ਵਾਲਿਆਂ ਨੇ ਕਰਾਇਆ ਹੋਇਆ।
ਅੱਛਾ, ਕਿੱਥੇ ਹੈ ਹੋ ਰਿਹਾ ਇਹ ਮੇਲਾ?
ਇਹ ਮੇਲਾ ਹੋ ਰਿਹਾ ਮੁੱਲਾਂਪੁਰ ਦਾਖਾ, ਮਹਿਲ ਮੁਬਾਰਕ ਪੈਲਸ ਆ।
ਠੀਕ ਆ,
ਆਪਾਂ ਲੁਧਿਆਣੇ ਦੀ ਐਂਟਰੀ 'ਚ ਆ।
ਠੀਕ ਆ।
ਬੱਦਲ ਦਾ ਪਤਾ ਕੋਈ ਨਹੀਂ ਵੀ ਗਾਂ ਜਾ ਕੇ ਆਪਣਾ ਬਣਨਾ ਕਿਆ ਹੈ,
ਬੱਦਲ ਦੇਖ ਸਕਦੇ ਆ ਸਾਹਮਣੇ।
ਠੀਕ ਹੈ ਨਾ?
ਹਾਂ, ਇੱਕ ਬੰਦਾ ਨਾਲ ਸਾਡੇ ਹੋਰ ਆ।
ਸਤਿ ਸ਼੍ਰੀ ਅਕਾਲ ਜੀ। ਇੱਕ ਨਹੀਂ ਬੰਦਾ, ਬੰਦੇ ਉਹ ਦੇਖਾ
ਬੰਦੇ ਬਹੁਤ ਗਾਹਾਂ ਵੀ ਗੱਡੀ ਬੈਠੇ ਵੀਰੇ।
ਆਹ ਗੱਡੀਆਂ ਸ਼ਿਫਟ ਹੋ ਗਿਆ ਕੰਮ, ਦੋ ਗੱਡੀਆਂ ਚ ਆ ਗਏ।
ਹਾਂ, ਬੰਦੇ ਵੱਧ ਗਏ ਤੇ ਬਾਕੀ ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ ਮੇਲਾ।
ਹੂੰ
ਮੌਸਮ ਬਿਲਕੁਲ ਖਰਾਬ।
ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬੰਦੇ ਭਾਈ ਆਪਣੇ ਪਿੰਡ ਦੇ ਹੋਰ ਆਏ ਆ, ਦੋ ਬੰਦੇ ਸਾਡੇ ਪਿੰਡ ਚ ਲਾ ਕੇ ਗਾਹਾਂ।
ਇਹ ਤੇ ਦੂਈ ਗੱਡੀ 'ਚ ਪਹੁੰਚ ਗਏ ਆਪਾਂ, ਬਸ ਲਾ ਗਏ ਆ, ਥੋੜੀ ਦੂਰੇ ਆ ਬਸ ਪੈਲਸ।
ਭੀੜ ਆ ਬਹੁਤ, ਜਿੰਨੀ ਕਹਿ ਦੋ ਉਨੀ ਭੀੜ ਆ।
ਗੱਡੀ ਆਪਾਂ ਨੇ ਪਿੱਛੇ ਹੀ ਲਾਤੀ।
ਆਪਣੀ ਅੱਧਾ ਪੌਣਾ ਕਿਲੋਮੀਟਰ ਗੱਡੀ ਆਪਾਂ ਨੇ ਪਿੱਛੇ ਲਾਤੀ।
ਹਾਂ,
ਬਾਕੀ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਮੇਲਾ।
ਦੇਖਦੇ ਆ ਜਾ ਕੇ, ਇਕੱਠ ਦਾ ਬਹੁਤ ਲੱਗਦਾ ਰਸ਼, ਦੇਖਦੇ ਆ ਹੁਣ ਗਾਹਾਂ ਜਾ ਕੇ।
ਹਾਂ
ਬੱਦਲ ਪੂਰਾ ਹੋਇਆ ਹੋਇਆ, ਮੀਂਹ ਆਉਣੇ ਵਾਲਾ।
ਬਸ।
ਮੌਸਮ
ਹਾਂਜੀ ਵੀਰ।
ਹਾਂਜੀ ਸਾਹਿਬ, ਭਾਈ ਮੇਲੇ 'ਚ ਇਕੱਠ ਬਹੁਤ ਹੈ, ਕਮੀ ਕਿਸੇ ਚੀਜ਼ ਦੀ ਨਹੀਂ ਹੈ।
ਇਕੱਠ ਬਹੁਤ ਆ, ਹਾਂ, ਬਹੁਤ ਜ਼ਿਆਦਾ ਰਸ਼।
ਜ਼ਿਆਦਾ ਹੀ ਰਸ਼ ਆ। ਹਰ ਹਰ ਇੱਕ ਪ੍ਰਕਾਰ ਦਾ ਸੰਦਾ ਖੜਾ ਉਰੇ, ਇੰਪਲੀਮੈਂਟ ਕਹਿ ਦਿੰਦੇ ਆ।
ਹਰੇਕ ਮਸ਼ੀਨਰੀ ਆ।
ਜਿਹੜਾ ਸੰਦ ਨਹੀਂ ਦੇਖਿਆ ਉਹ ਵੀ
ਹਾਂ, ਜਿਹੜੇ ਇੱਕ ਦੋ ਆਈਟਮਾਂ ਤਾਂ ਆਪਾਂ ਨੂੰ ਇਹੋ ਜਿਹੀਆਂ ਮਿਲੀਆਂ, ਆਪਾਂ ਨੂੰ ਪਤਾ ਹੀ ਨਹੀਂ ਵੀ ਕਿਆ ਚੀਜ਼ ਸੀ ਉਹ।
ਪਤਾ ਹੀ ਨਹੀਂ ਉਹਨਾਂ ਬਾਰੇ। ਥੋੜਾ ਜਿਹਾ ਰੌਲਾ ਜ਼ਿਆਦਾ, ਥੋੜੀ ਜਿਹੀ ਆਵਾਜ਼ ਆਵਾਜ਼ ਘੱਟ ਨਾ ਜਾਵੇ, ਕਿਉਂਕਿ ਕੱਲ ਕੱਲ ਨੂੰ ਫਿਰ ਇੱਕੋ ਚੀਜ਼ ਆਪਾਂ ਨੂੰ ਸੁਣਨ ਨੂੰ ਮਿਲੀ ਜਾਵੇ ਵੀ ਤੁਹਾਡੀ ਆਵਾਜ਼ ਨਹੀਂ ਆਉਂਦੀ।
ਆਵਾਜ਼ ਤਾਂ ਆਲੇ ਦੁਆਲੇ ਦੀ ਬਹੁਤ ਆ ਨਾ, ਇਕੱਠ ਬਹੁਤ ਆ। ਕਮੈਂਟਾਂ 'ਚ ਆਈ ਜਾਊਗਾ ਵੀ ਤੁਹਾਡੀ ਆਵਾਜ਼ ਨਹੀਂ ਆਈ।
ਹਾਂ,
ਵੀ ਇਹੋ ਜਿਹੀ ਕੋਈ ਆਈਟਮ ਨਹੀਂ ਹੈਗੀ ਮਸ਼ੀਨਰੀ ਦੀ ਜਿਹੜੀ ਉਰੇ ਨਹੀਂ ਹੈਗੀ। ਹਾਲ ਤਾਂ ਅਸੀਂ ਐਂਟਰੀ ਉਹ ਕਰੀਏ, ਥੋੜ੍ਹੀਆਂ ਸਟਾਲਾਂ ਘੁੰਮੇ ਆ, ਜਾਣੀ ਹਰੇਕ ਆਈਟਮ ਆ।
ਇਕੱਠ ਵੀ ਬਹੁਤ ਆ।
ਇਕੱਠ ਬਹੁਤ।
ਹਲੇ ਤਾਂ ਆ ਰਹੇ, ਟਾਈਮ ਹੀ ਕੁਝ ਨਹੀਂ ਹੋਇਆ ਸਵੇਰ ਦਾ।
ਹਾਂ, ਬਾਕੀ ਹਾਲੇ ਹੋਰ ਘੁੰਮ ਕੇ ਤੁਹਾਨੂੰ ਨਾਲ ਦੀ ਨਾਲ ਦਿਖਾਏਂਗੇ।
ਕਿਲੋਮੀਟਰ ਦੂਰ ਤੱਕ ਗੱਡੀਆਂ ਖੜੀਆਂ।
ਹਾਂ
ਕਿਲੋਮੀਟਰ ਤਾਂ ਆਪਾਂ ਆਪਾਂ ਹੀ ਕਿਲੋਮੀਟਰ ਪਰ ਲਾ ਕੇ ਆਏ ਆ, ਉਹਦੇ ਬਾਅਦ ਜਦ ਤੱਕ ਕਿੰਨੇ ਆ ਗਏ ਹੋਣੇ ਆ।
ਹਾਂ, ਬਹੁਤ ਆ ਗਏ ਉਹਦੇ ਬਾਅਦ ਕਿਲੋਮੀਟਰ ਪਹਿਲਾਂ ਤਾਂ ਬਹੁਤ ਬਹੁਤ।
ਬਾਕੀ
ਜੱਗੀ ਵਾਲਿਆਂ ਦੀਆਂ ਵੀ ਤਵੀਆਂ ਸਿਰੇ ਆ ਨਾ।
ਤਵੀਆਂ ਬਹੁਤ ਸਿਰੇ ਤੇ
ਅੱਠ ਕੁਆਂਟਲ ਸੱਤਰ ਕਿਲੋ ਦੀਆਂ ਤਵੀਆਂ ਜਿਹੜੀਆਂ ਦਸ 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 ਕਿਲੋ ਦਾ ਤਵਾ ਹੈ।
ਹਾਂਜੀ, ਇਹ ਬੁਕਿੰਗ ਵੀ ਪੰਦਰਾਂ ਵੀਹ ਤਰੀਕ ਦੀ ਕਹਿੰਦੇ ਅਕਤੂਬਰ ਦੀ।
ਪੰਦਰਾਂ ਵੀਹ ਦਿਨ ਦੀ ਬੁਕਿੰਗ ਕਹਿੰਦੇ ਆ, ਅਕਤੂਬਰ ਦੇ ਪਹਿਲੇ ਹਫਤੇ, ਦਸ ਅਕਤੂਬਰ ਤੱਕ ਆਪਾਂ ਨੂੰ ਤਵੀਆਂ ਦੇਣਗੇ।
ਹੂੰ। ਹਾਂ,
ਲੱਗੇ ਹੋਏ ਆ ਵੀਰੇ ਉੱਪਰ ਬਾਰਾਂ ਬਾਰਾਂ ਚੌਵੀ ਵਾਲੀਆਂ ਨੇ ਜੀ।
ਦੋ ਤਰੀਕ।
ਸੱਠ ਪੈਂਹਠ ਸੱਠ ਪੈਂਹਠ।
ਹਾਂ,
ਆਹ ਦਸ ਦਸ ਤਵੀਆਂ ਆ ਗਈਆਂ ਜੀ, ਹਾਈਡ੍ਰੋਲਿਕ ਵਾਲੀਆਂ।
ਕਰਦੇ ਆ। ਆ ਗਿਆ ਭਾਈ ਕਰਤਾਰ ਦਾ ਅਠੱਤਰ ਛੱਤੀ, ਵਿਦਆਊਟ ਟਰਬੋ ਹੈ ਇਹ ਵੀ। ਇਹ ਪਚੱਤਰ ਐਚ ਪੀ ਚ ਆ ਗਿਆ। ਟਰਬੋ ਇਹਨਾਂ ਦੇ ਕਿਸੇ ਵੀ ਟਰੈਕਟਰ ਨੂੰ ਨਹੀਂ ਲੱਗੀ ਹੋਈ, ਸਾਰੇ ਟਰੈਕਟਰ ਸਿੰਪਲ ਆ।
ਇਹ ਆਉਣੇ ਸੋਲਾਂ ਨੌ ਤੀਹ ਦੇ ਟਾਇਰਾਂ 'ਚ ਜੀ।
ਕਰਤਾਰ ਵਾਲਿਆਂ ਦੇ ਟਰੈਕਟਰ ਦੇਖੋ ਭਾਈ, ਤਿੰਨ ਮਾਡਲ ਖੜੇ ਆ, ਤਿੰਨੇ ਫੋਰ ਵੀਲ ਆ।
ਆ ਗਈ ਪੰਤਾਲੀ ਛੱਤੀ ਫੋਰ ਬਾਈ ਫੋਰ ਜੀ।
ਇਹ ਪੰਜਾਹ ਐਚ ਪੀ ਆ। ਆ ਗਿਆ ਬਾਈ ਕਰਤਾਰ ਵਾਲਿਆਂ ਦਾ ਉਨਾਹਠ ਛੱਤੀ ਫੋਰ ਵੀਲ। ਬਹੁਤ ਚੰਗਾ ਸਾਰਾ ਟਰੈਕਟਰ ਵੀ।
ਪਿੱਛੇ ਵੀ ਸੋਲਾਂ ਦੇ ਟਾਇਰ ਆ ਜੀ।
ਕੀ ਕੀਮਤ ਹੈ ਵੀਰੇ ਇਹਦੀ?
ਗਿਆਰਾਂ ਲੱਖ ਪਚਾਨਵੇਂ ਹਜ਼ਾਰ।
ਗਿਆਰਾਂ ਪਚਾਨਵੇਂ। ਕਿੰਨੀ ਐਚਪੀ ਕੈਟਾਗਰੀ ਦਾ?
ਗਿਆਰਾਂ ਪਚਾਨਵੇਂ ਦੀ ਕੀਮਤ ਆ, ਸੱਠ ਦੂਆ ਵੀ ਦਿਖਾ
ਸੱਠ H P category, without C R D
without.
ਦੇ, ਕੈਮਰਾ ਆਨ।
plus turbo?
ਨਹੀਂ ਨਹੀਂ, turbo ਤਾਂ ਸਾਡੀ ਪਚੱਤਰ ਸੀਆਰਡੀ ਚ ਵੀ ਨਹੀਂ ਆਉਂਦੀ।
Without ਟਰਬੋ ਨਹੀਂ ਲੱਗਦੀ, Simple tractor.
ਸਾਰੇ ਟਰੈਕਟਰ ਸਿੰਪਲ।
ਇਹ ਹੈ ਜੀ ਨਿਊ ਹਾਲੈਂਡ ਦਾ ਢਾਈ ਸੌ ਐਚ ਪੀ ਟਰੈਕਟਰ। ਇਹ ਮੇਲੇ ਦੀ ਸਾਰੇ ਦੀ ਸ਼ਾਨ ਬਣਿਆ ਖੜਾ, ਸਟਾਰਟਿੰਗ 'ਚ ਹੀ ਖੜਾ। ਬੜੇ ਦਰਸ਼ਕ ਵੀਰ ਇਹਦੇ ਆਲੇ ਦੁਆਲੇ ਘੁੰਮ ਰਹੇ ਆ। ਇਹ ਕਿਸੇ ਜ਼ਿਮੀਂਦਾਰ ਦਾ ਟਰੈਕਟਰ ਹੈ ਜੀ।
ਵੀਰ ਆਹ ਖੜਾ ਸੰਧੂ ਫਾਰਮ ਜੋਧਾਂ ਵਾਲੇ ਦਾ ਟਰੈਕਟਰ ਜੀ, ਪੰਜਾਹ ਪਝੱਤਰ ਈ ਏਸੀ ਕੈਬਨ।
ਜੌਂਡੀਅਰ ਦੇ ਲਗਭਗ ਸਾਰੇ ਹੀ ਮਾਡਲ ਖੜੇ ਆ, ਪਰਾਂ ਤੱਕ ਦਿਖਾ ਦੇ, ਸਾਰੇ ਹੀ ਮਾਡਲ ਖੜੇ ਆ ਜੌਂਡੀਅਰ ਦੇ।
ਦੇਖੋ ਜੀ ਮੇਲੇ ਦਾ ਇਕੱਠ।
ਕੀ ਦਾ ਟਰਾਲੇ ਦਾ ਕੋਈ ਮਾੜਾ ਮੋਟਾ ਕੀ ਪਤਾ ਇੱਕ ਇਹਦੀ ਹੁੱਕ ਦਿਖਾ ਦੇ। ਇਹ ਕੰਪਲੀਟ ਤਾਂ ਬਾਈ ਉਧਰ ਨੂੰ Harjeet ਬਾਈ ਵਾਲੇ ਨੂੰ ਰੰਗ ਰੁੰਗ ਰਹਿੰਦਾ ਵਾ। ਕੁਆਲਿਟੀ ਦਿਖਾ ਦੇ ਸਾਰਾ, ਪੂਰਾ ਖਿੱਚਦਾ ਕੇਂਦਰ ਬਣਿਆ ਪਿਆ ਟਰਾਲੇ ਦੋ।
ਆ ਗਿਆ ਵੀਰੇ ਆਪਣੇ ਪਿੰਡ ਦਾ ਟਰਾਲਾ ਜੀ, ਢਿੱਲੋਂ ਫਾਰਮ ਜੀ, ਸਾਢੇ ਅਠਾਰਾਂ ਫੁੱਟ ਆ ਜੀ।
ਆ ਗਿਆ ਬਾਈ Harjeet ਬਾਈ ਦਾ ਟਰਾਲਾ ਸਾਢੇ ਅਠਾਰਾਂ।
ਇਹ ਚੱਲਣਾ ਜੀ ਜੌਂਡੀਅਰ ਮਗਰ ਜੀ।
ਇੱਧਰ ਆ ਜਾ।
ਇਹ ਆਲੂ ਬੀਜਣ ਵਾਲੀਆਂ ਮਸ਼ੀਨਾਂ ਖੜੀਆਂ ਜੀ, ਅਲੱਗ-ਅਲੱਗ ਤਰ੍ਹਾਂ ਦਾ ਸੰਦਾ ਉਰੇ ਸਾਰਾ, ਸ਼ਕਤੀਮਾਨ ਬੇਲ, ਸੋਲਰ ਪੈਨਲ। ਇਹ ਭਾਈ ਕੇ ਗਰੁੱਪ ਆ ਗਿਆ ਜੀ। ਇਹ ਸਾਰੀਆਂ ਆਲੂ ਛਾਂਟੀ ਕਰਨ ਵਾਲੀਆਂ ਮਸ਼ੀਨਾਂ, ਜਿੰਨੇ ਵੀ ਤਰ੍ਹਾਂ ਦਾ ਪ੍ਰੋਡਕਟ ਹੈਗਾ ਸਾਰੇ ਹੀ ਹੈ। ਆਟੋਮੈਟਿਕ ਪਲਾਂਟਰ ਆ ਗਏ, ਪੋਟੈਟੋ ਪਲਾਂਟਰ। ਬਈ ਮੇਲਾ ਅਸੀਂ ਸਾਰਾ ਘੁੰਮ ਲਏ। ਮੇਲੇ 'ਚ ਮਤਲਬ ਹਰ ਇੱਕ ਬਹੁਤ ਵਧੀਆ, ਹਰ ਇੱਕ ਤਰ੍ਹਾਂ ਦੀ ਚੀਜ਼ ਆਈ ਹੋਈ ਆ।
ਵਧੀਆ ਕੰਮ ਆ। ਹਾਂ, ਸਾਰੀ ਮਸ਼ੀਨਰੀ ਆਈ ਆ। ਆਲੂਆਂ ਦੇ ਨਾਲ ਤੇ ਮਾੜਾ ਜਿਹਾ ਜ਼ਿਆਦਾ ਨਾ, ਆਲੂਆਂ ਵਾਲਾ ਸਿਸਟਮ ਜ਼ਿਆਦਾ।
ਆਲੂਆਂ ਦੇ ਰਿਲੇਟਿਵ ਸਾਰੇ ਹੀ ਸੰਦਾ ਆਲੂਆਂ ਦੇ ਰਿਲੇਟਿਵ ਆ ਰਹੇ।
ਹੈ ਉਹ ਆਲੂ ਵਾਲਾ ਮੇਲਾ ਤਾਂ ਆਲੂ ਵਾਲਾ ਹੀ ਆ।
ਹਾਂ, ਮਤਲਬ ਨਵੇਂ ਨਵੇਂ ਤਰ੍ਹਾਂ ਦੇ ਡਿੱਗਰ ਆਏ ਹੋਏ ਆ।
ਹਾਂ, ਆਲੂ ਵਾਲਿਆਂ ਦਾ ਹੀ ਆ।
ਆਹ ਬੇਲਾਂ ਸਾਫ਼ ਕਰਨ ਵਾਲੀਆਂ ਮਸ਼ੀਨਾਂ, ਬਹੁਤ ਕੁਛ ਆ। ਜਿੰਨਾ ਮਤਲਬ ਆਪਾਂ ਕਹਿ ਸਕਦੇ ਆ ਵੀ ਵੱਧ ਤੋਂ ਵੱਧ ਇੰਪਰੂਵਮੈਂਟ ਆਈ ਹੋਈ ਹੈ ਸਮਾਨ 'ਚ, ਜਿੰਨਾ ਵੀ ਅਸੀਂ ਦੇਖਿਆ ਹੁਣ ਤੱਕ।
ਟਰੈਕਟਰ ਆਏ ਹੋਏ ਆ ਕਈ ਕੰਪਨੀਆਂ ਦੇ, ਆਪਾਂ ਵੀਡੀਓ 'ਚ ਵੀ ਲਏ ਆ।
ਟਰੈਕਟਰ ਤੁਹਾਨੂੰ ਦਿਖਾਇਆ, ਆਵਾਜ਼ ਦਾ ਥੋੜਾ ਜਿਹਾ ਇਸ਼ੂ ਆਊਗਾ ਉਹਦੇ 'ਚ, ਸ਼ੋਰ ਬਹੁਤ ਆ।
ਹਾਂ, ਉਹ ਸ਼ੋਰ ਬਹੁਤ ਆ ਨਾ, ਇਕੱਠ ਬਹੁਤ ਆ,
ਕਿਹੜਾ ਟਰੈਕਟਰ ਦਾ
ਉਹ ਉਧਰ ਬੜਾ ਖੜਾ ਹੌਲੈਂਡ ਦੇਖਿਆ,
ਮੈਂ ਨਹੀਂ ਦੇਖਿਆ।
ਬੜਾ ਰੇਟ।
ਗੇੜਾ ਮਾਰੀ, ਬਹੁਤ ਬੜਾ ਟਰੈਕਟਰ ਆ, ਢਾਈ ਸੌ ਹਾਰਸ ਪਾਵਰ ਦਾ ਤਾਂ ਹੈਗਾ।
ਅੱਛਾ,
ਹਾਂ
ਬੱਲੇ ਬੱਲੇ,
ਹਾਂ,
ਹਾਂ ਹਾਂ
ਕਿਆ ਕਰਾਉਣਾ ਉਹ ਤੇ?
ਪਤਾ ਨਹੀਂ ਹੁਣ ਮੈਂ ਕੋਈ ਕਿਸੇ ਜ਼ਿਮੀਂਦਾਰ ਦਾ ਨਾਲੇ ਉਹ ਕੰਪਨੀ ਦਾ ਨਹੀਂ ਹੈਗਾ,
ਹਾਂ, ਚੱਲਿਆ ਹੋਇਆ ਟਰੈਕਟਰ।
ਚਲੋ ਉਹਦਾ ਕੰਮ ਹੋਣਾ ਫੇ ਬਾਈ, ਤੇ ਹੁਣ ਕੰਮ ਹੋਣਾ ਤਕੜਾ ਉਹਨਾਂ ਦਾ,
ਬੇਲਰ ਪਰ ਚੱਲਦਾ ਉਹ, ਬੇਲਰ ਪਰ ਚੱਲਦਾ।
ਬਾਕੀ
ਬਾਕੀ
ਕੰਮ ਦੇ ਹਿਸਾਬ ਨਾਲ ਆ।
ਅੰਦਰ ਸਟੇਜ ਆ, ਅੰਦਰ ਸਾਰੇ ਚੱਲਦਾ, ਸਟੇਜ ਚੱਲਦਾ।
ਅੰਦਰ ਵੀ ਦੇਖਿਆ ਜਾਣੀ ਕਿ ਥੋੜਾ ਜਿਹਾ ਸ਼ੋਰ ਸ਼ਰਾਬੇ ਦੇ।
ਸਟੇਜ ਦੇ ਨਾਲੇ ਅੰਦਰ ਪਰਲੇ ਪਾਸੇ ਲੰਗਰ ਲੰਗਰ ਦਾ ਪ੍ਰਬੰਧ ਪੂਰਾ ਐਨ, ਚਾਹ ਪਾਣੀ ਰੋਟੀ ਵਧੀਆ ਐਨ।
ਬਾਕੀ ਆਪਣੇ ਪਿੰਡ ਦੀ ਟਰਾਲੀ ਆ ਗਈ ਜੀ।
ਹਾਂ, ਬਾਕੀ ਟਰਾਲੇ ਆਪਣੇ ਹੀ ਖੜੇ ਆ।
ਆ ਆਪਣੇ ਪਿੰਡ ਦੀ ਟਰਾਲੀ ਆ Harjeet ਸਿੰਘ ਦੀ, ਢਿੱਲੋਂ ਵਾਲੇ ਦੀ।
ਢਿੱਲੋਂ ਫਾਰਮ। ਪਰਲਾ ਹਰਸ਼ਵੀਰ ਵਾਲਾ ਖੜਾ।
ਇਹ ਬਾਈ ਸਾਡਾ ਫੁੱਫੜ ਜੀ ਦਾ ਪਿੰਡ ਦਾ,
ਹਾਂ,
ਹਾਂ, ਪਰਲੇ ਪਾਸੇ ਹਰਸ਼ਵੀਰ ਵਾਲਾ ਖੜਾ।
ਹਲੇ ਵੀ ਟਰਾਲਿਆਂ ਦਾ ਕੰਮ ਰਹਿੰਦਾ ਥੋੜਾ
ਹਾਂ,
ਰੌਣਕ ਪੂਰੀ ਆ।
ਥੋੜਾ।
ਕਾਫੀ ਕੰਮ
ਹਾਂ
ਉਹ ਬਾਈ ਉਹ ਤਾਂ ਰਹਿਣਾ ਹੀ ਹਲੇ ਤਾਂ ਬਾਈ, ਮੇਲਾ ਨੇੜੇ ਆ ਗਿਆ ਤਾਂ ਕਰਕੇ ਚੱਕਣਾ ਪਿਆ ਕੰਮ।
ਰਹਿੰਦਾ ਉਹਨਾਂ ਦਾ ਕੰਮ, ਮੇਲੇ ਕਰਕੇ ਨੇੜੇ ਆਉਣ ਕਰਕੇ ਲਿਆਉਣੇ ਪੈ ਗਏ, ਨਹੀਂ ਹਾਲੇ ਕੰਮ ਰਹਿੰਦਾ।
ਉਹ ਤਾਂ ਜਦੋਂ ਆਪਾਂ ਨੇ ਜਿਹੜਾ ਅਗਲਾ ਪੁੱਛੂ ਮੰਡੀ ਆ ਉੱਥੇ ਆਪਣਾ ਪੂਰਾ ਟਨ ਟਨ ਕਰਕੇ ਲੈ ਜਾਣੇ।
ਆ ਫੇਰ ਹਲੇ ਹਾਈਡ੍ਰੋਲਿਕ ਚੈੱਕ ਰਹੇ ਨੇ ਨਾ ਸਟੈਂਡਾਂ ਲਾਉਣ ਨੂੰ, ਹਲੇ
ਹਾਂ,
ਉਹ ਵੀ
ਕਿਹੜਾ
ਹਾਲੇ ਚੈੱਕ ਰਹਿੰਦੇ ਆ,
ਹਾਂ,
ਨਿਬੜ ਗਿਆ ਇਹਨਾਂ ਦਾ ਕੰਮ।
ਜੈਕ ਜੁੱਕ ਲਾਉਣੇ ਆ ਹਲੇ।
ਉਹ ਵੀ ਰਹਿੰਦੇ ਆ। ਕੰਮ ਤਾਂ ਹਲੇ ਪਿਆ, ਉਹਦਾ ਕਾਲੀ ਕਾਲੀ ਮਾ ਆ ਗਿਆ।
ਕੰਮ ਪਿਆ ਹੁਣ ਮੇਲੇ ਪਰ ਮੇਲਾ ਆਈ ਜਾਂਦਾ ਇਹਨਾਂ ਨੂੰ, ਉਹਦੇ ਕਰਕੇ ਉੱਕਣੇ ਖਿੱਚੀ ਫਿਰੀ ਜਾਂਦੇ ਆ।
ਟਾਇਰ ਵੀ ਹੋਰ ਪੈਣੇ ਆ, ਇਹ ਆਪਣੇ ਟਾਇਰ ਪਾ ਕੇ ਲਿਆ ਤੇ
ਹਾਂ, ਹਲਾ ਇਹ ਵੀ ਕੰਮ ਲੋਟ ਆ ਹੈ।
ਇਹ ਆਪਣੇ ਟਾਇਰ ਪਾ ਕੇ ਲੈ ਆਏ।
ਟਾਇਰ ਹਲੇ ਮਤਲਬ ਜਿਹੜੇ ਇਹਨਾਂ ਨੂੰ ਪੈਣੇ ਉਹ ਪਾਏ ਹੀ ਨਹੀਂ।
ਨਹੀਂ ਨਹੀਂ, ਹਾਲੇ ਉਹ ਨਹੀਂ ਪਾਏ ਹੈਗੇ, ਆਪਣੇ ਟਾਇਰ ਪਾ ਕੇ ਲੈ।
ਉਹ ਨਹੀਂ ਪਾਏ ਹਲੇ, ਇਹ ਆਪਣੇ ਟਾਇਰ ਪਾ ਕੇ ਲਿਆ ਗਿਆ ਤੇ ਮੇਲੇ ਕਰਕੇ ਆਪਾਂ ਟਾਇਰ
ਠੀਕ ਹੈ,
ਉਹ ਟਰਾਲੇ ਦਾ ਜ਼ਿਆਦਾ ਇਹਦਾ
ਦੇਣੇ ਹਲੇ ਆ ਉਹਨੂੰ।
ਫੇਰ ਤਾਂ ਹਲੇ ਅਨਕੰਪਲੀਟ ਚੱਲ ਰਹੇ ਆ ਇਹ।
ਕੰਮ ਥੋੜਾ ਰਹਿੰਦਾ, Harjeet ਵਾਲੇ ਦਾ ਕੰਮ ਥੋੜਾ ਰਹਿੰਦਾ ਉਹਦਾ।
ਉਹ ਯਾਰ ਟਰਾਲਾ ਇਹੀ ਹੈ ਮੰਨ ਲਾ ਵੀ ਆਪਣੀ ਚੀਜ਼ ਹੋਣੀ ਬਸ, ਮੰਨ ਲਾ
ਹਾਂ ਬਸ।
ਬਿਲਕੁਲ,
ਹੈ ਟਰਾਲਾ ਤਿਆਰ ਇਹੀ ਟਰਾਲਾ ਤਿਆਰ ਆ, ਜੋ ਸਾਨੂੰ ਦਿਖ ਰਿਹਾ ਟਰਾਲਾ ਇਹੀ ਆ ਬਸ।
ਹਾਂ, ਜਾਣੀ ਜਾਣੀ ਇਹਦਾ Harjeet ਵਾਲੇ ਦਾ ਕੰਮ ਥੋੜਾ ਰਹਿੰਦਾ, ਹਰਸ਼ਵੀਰ ਵਾਲੇ ਦਾ ਹਾਲੇ ਜ਼ਿਆਦਾ ਰਹਿੰਦਾ, ਉਹਦਾ
ਉਹਦਾ ਥੋੜਾ ਜਿਹਾ ਪਿਆ
ਉਹਦਾ ਸਟਿੱਕਰ ਵੀ ਰਹਿੰਦੇ ਆ, ਡਾਲੇ
ਡਾਲਾ ਡੂਲੇ ਦਾ ਨਹੀਂ ਪੈਣਾ।
ਡਾਲਾ ਦੁਬਾਰਾ ਆਪਾਂ ਦੋ ਡਾਲੇ ਕਰਾਏ, ਉਹ ਦੋ ਬਣਨੇ ਆ।
ਦਾ ਰਹਿੰਦਾ ਕੰਮ। ਹਾਂ,
ਹਾਂ, ਉਹਦਾ ਕੰਮ ਜ਼ਿਆਦਾ ਰਹਿੰਦਾ। ਬਾਕੀ ਅੱਜ ਮੌਸਮ ਸਵੇਰ ਦਾ ਹੀ ਉਹ ਹੋਇਆ ਹੋਇਆ ਬੱਦਲਬਾਈ ਵਾਲਾ, ਕਿਤੇ ਮੀਂਹ ਪੈ ਰਿਹਾ।
ਮੌਸਮ ਉਰੇ ਵੀ ਹੁਣ ਭੂਰ ਜੀ ਸ਼ੁਰੂ ਹੋ ਗਈ।
ਹਾਂ, ਭੂਰ ਜੀ ਪੈਣ ਲੱਗ ਗਈ ਉਰੇ
ਹੋਰ ਜੀ ਪੈਣ ਲੱਗ ਗਈ ਉਰੇ ਵੀ,
ਮੱਝਾਂ
ਵੀ।
ਬਸ ਛੁੱਟੀ ਆ, ਚੋਣ ਚੋਣੇ ਵਾਲੀਆਂ ਹੁਣ ਇਹ।
ਹਾਂ, ਬਹੁਤਾ ਨਹੀਂ ਲੋਕ।
ਚੋਣਿਆਂ ਥੋੜਾ ਹੀ ਰੋਕ ਸਕਦੇ ਆ ਇਹ, ਬਹੁਤਾ ਲੰਬਾ ਟਾਈਮ ਨਹੀਂ ਹੈਗਾ ਵੀ ਰੋਕ ਦੇਣਗੇ।
ਹਾਂ,
ਬਾਕੀ ਬੰਦੇ
ਤੁਸੀਂ ਵੀ ਹੁਣ ਜਾਣਾ ਕਰਨ ਨੂੰ?
ਹਾਂ, ਅਸੀਂ ਹੁਣ ਜਾਣਾ, ਹੁਣ ਜਾਣਾ।
ਅਸੀਂ ਚੱਲਦੇ ਆ, ਬੰਦੇ ਹੁਣ ਲੱਭੇ ਨਹੀਂ ਸਾਨੂੰ, ਨਹੀਂ ਤਾਂ ਸਾਰਿਆਂ ਨੂੰ ਇਕੱਠੇ ਕਰ ਲੈਂਦੇ ਇੱਕ ਵਾਰ ਵੀਡੀਓ 'ਚ।
ਹਰਸ਼ਵੀਰ ਨਾਲ ਹੀ ਅੰਦਰ ਗਏ ਹੋਏ ਆ।
ਉਹ ਸਾਨੂੰ ਵੀ ਔਖੇ ਮਿਲਣੇ ਆ।
ਉਹ ਸਾਰੇ ਬੰਦੇ ਖਿੰਡ ਗਏ ਆਪਣੇ, ਮਤਲਬ ਇਕੱਲੇ ਇਕੱਲੇ ਕੰਮਾਂ 'ਚ ਪੈ ਗਏ।
ਵਿਕਰਮ ਨਹੀਂ ਲੱਭਿਆ ਹੈਗਾ, ਹਰਸ਼ਵੀਰ ਵੀ ਅੰਦਰ ਹੀ ਗਿਆ ਹੋਇਆ
ਚਲੋ ਮਿਲਦੇ ਆਂ ਜੀ ਹੁਣ ਤੁਹਾਨੂੰ ਅੱਗੇ।
ਕਾਲਾ।
ਠੀਕ ਹੈ ਜੀ।
ਹਾਂਜੀ ਬਾਈ, ਅਸੀਂ ਮੇਲਾ ਦੇਖ ਕੇ ਵਾਪਸ ਆ ਗਏ ਤੇ ਜੀ ਸ੍ਰੀ ਚਮਕੌਰ ਸਾਹਿਬ ਆ ਗਏ। ਥੋੜਾ ਜਿਹਾ ਮੌਸਮ ਵੀ ਉੱਥੇ ਖਰਾਬ ਹੋ ਗਿਆ ਤਾਂ ਬਾਕੀ ਇਕੱਠ ਵੀ ਬਹੁਤ ਜ਼ਿਆਦਾ ਤਾ। ਮੇਲੇ ਦਾ ਸਵਾਦ ਪੂਰਾ ਆਇਆ ਦੇਖਣ ਦਾ, ਵੀਡੀਓ ਬਣਾਉਣ ਦਾ ਕੋਈ ਸਵਾਦ ਨਹੀਂ ਆਇਆ ਕਿਉਂਕਿ ਸ਼ੋਰ ਬਹੁਤ ਆ ਉੱਥੇ।
ਹਾਂ, ਰਸਤੇ 'ਚ
ਦੋ ਤਿੰਨ ਕਲਿੱਪਾਂ ਹੈਗੀਆਂ ਵੀ ਸਾਡੇ ਕੋਲ, ਅਸੀਂ ਐਡ ਕਰ ਦਾਂਗੇ। ਮਤਲਬ ਕਹੀ ਹੋਈ ਗੱਲ ਵੀ ਸਮਝ ਨਹੀਂ ਤੀ ਆਉਂਦੀ, ਇੰਨਾ ਕੁ ਸ਼ੋਰ ਤਾਂ ਉੱਥੇ ਮੇਲੇ 'ਚ, ਕਿਉਂਕਿ ਮਤਲਬ ਕਹਿ ਲਓ ਵੀ ਜ਼ਿਮੀਂਦਾਰ ਭਰਾ ਉੱਥੇ ਇੰਨੇ ਕੁ ਪਹੁੰਚੇ ਹੋਏ ਤੇ ਵੀ ਇੱਕ ਕਹਿ ਦਿੰਦੇ ਨੇ ਨਾ ਵੀ ਤਿਲ ਸੁੱਟਣ ਨੂੰ ਥਾਂ ਨਹੀਂ ਤਾਂ ਉਹ ਕੰਮ ਹੋਇਆ ਹੋਇਆ ਸੀ।
ਆ ਗਏ। ਬਾਕੀ ਰਸਤੇ 'ਚ ਮੀਂਹ ਮਿਲਿਆ ਆਪਾਂ ਨੂੰ, ਉੱਥੇ ਕੋਈ ਮੀਂਹ ਨਹੀਂ ਤਾਂ।
ਹਾਂਜੀ ਹਾਂਜੀ।
ਗੱਡੀ ਪਰ ਛਿੱਟੇ ਜਿਹੇ ਪੈ ਗਏ, ਬਹੁਤ ਖਰਾਬ ਹੋ ਗਈ ਸੀ। ਆਪਾਂ ਚਮਕੌਰ।
ਗੱਡੀ ਉਹ ਦਰਾਏ ਵਾਲੇ ਰੋਡ ਕਰਕੇ ਹੋ ਗਈ ਨਾ।
ਬਾਕੀ ਜਿਹੜੇ ਆਪਾਂ ਸ਼ਾਰਟ ਲੱਤੇ ਅਲੱਗ ਅਲੱਗ ਇੰਪਲੀਮੈਂਟ ਦੇ ਸਾਰੇ ਸ਼ਾਰਟ ਲੱਤੇ ਮੈਂ ਉਹ ਤੁਹਾਨੂੰ ਦਿਖੇ ਜਾਣੇ ਵਿੱਚ ਜੀ।
ਆ ਉਹ ਸਾਰੇ ਪਾ ਦੂੰਗੇ, ਦੇਖਦੇ ਆ ਜੇ ਵੋਇਸ ਐਡ ਹੋ ਗਈ ਆਪਾਂ ਪਿੱਛੇ ਓਵਰ ਵੋਇਸ ਕਰ ਦਾਂਗੇ ਉਹਨੂੰ।
ਹਾਂਜੀ।
ਇੱਦਾਂ ਆ ਸਿਮਰਨ ਉਹਨਾਂ ਨੂੰ ਵੀ ਮਿਲਣਾ, ਉਹ ਵੀ ਅੱਜ ਗਿਆ ਚੰਡੀਗੜ੍ਹ ਕਣਕ ਲੈ ਕੇ ਗਿਆ, ਤਾਂ ਉਹਨੂੰ ਵੀ ਪੁੱਛਦੇ ਆ ਵੀ ਕਿਆ ਕੁਝ ਬਣਿਆ ਕਣਕ ਦਾ। ਸੁਣਨੇ ਚ ਆਇਆ ਵੀ ਕਣਕ ਦਾ ਰੇਟ ਘਟ ਗਿਆ, ਬਾਕੀ ਜਾਏ ਤੇ ਪਤਾ ਲੱਗੂਗਾ। ਮਿਲਦੇ ਆ ਜੀ ਪਿੰਡ ਜਾ ਕੇ।